ਪਹਿਲਾ ਕੈਂਪ ਅਸੀਂ ਲਾਇਆ ਸੀ 16/10 ਨੂੰ, ਜਿਸ ਦੇ ਵਿੱਚ ਬਿਲਡਰਾਂ ਨੂੰ, ਪ੍ਰਮੋਟਰਾਂ ਨੂੰ 51 ਸਰਟੀਫਿਕੇਟ ਦਿੱਤੇ ਗਏ। ਸੋ ਅੱਜ ਦੂਸਰਾ ਮੈਗਾ ਕੈਂਪ ਲੱਗ ਰਿਹਾ, ਜਿਸ ਦੇ ਵਿੱਚ ਅਸੀਂ ਪਿਛਲੇ ਕੈਂਪ ਦੇ ਦੌਰਾਨ ਕਿਹਾ ਸੀਗਾ ਕਿ ਅਸੀਂ ਦੁਬਾਰਾ ਜਿਹੜਾ ਅਗਲਾ ਕੈਂਪ ਲਗਾਵਾਂਗੇ, ਉਹਦੇ ਵਿੱਚ ਤਕਰੀਬਨ 100 ਸਰਟੀਫਿਕੇਟ ਵੰਡਾਂਗੇ। ਸੋ ਅੱਜ ਜਿਹੜੇ ਆ 127 ਜਿਹੜੇ ਸਰਟੀਫਿਕੇਟ ਦਿੱਤੇ ਗਏ ਬਿਲਡਰਾਂ ਨੂੰ, ਪ੍ਰਮੋਟਰਾਂ ਨੂੰ। ਸੋ ਬਹੁਤ ਖੁਸ਼ੀ ਦੀ ਗੱਲ ਹੈ ਕਿ ਜਿਹੜਾ ਪੂਰੀ ਪਾਰਦਰਸ਼ੀ ਤਰੀਕੇ ਨਾਲ ਅਫਸਰ ਸਾਹਿਬਾਨਾਂ ਨੇ ਕੰਮ ਕੀਤਾ। ਸੋ ਅਫਸਰ ਸਾਹਿਬਾਨਾਂ ਨੂੰ ਵੀ ਸ਼ਾਬਾਸ਼। ਸੋ 127 ਸਰਟੀਫਿਕੇਟ ਦੇਣੇ, ਇਹਦਾ ਮਤਲਬ ਪੰਜਾਬ ਸਰਕਾਰ ਦੀ ਨਿਵੇਸ਼ ਨੂੰ ਵਧਾਉਣ ਦੇ ਲਈ, ਸਰਕਾਰ ਰਾਜ ਦਾ ਨਿਵੇਸ਼ ਵਧਾਉਣ ਵਾਸਤੇ ਇੰਨਾ ਵੱਡਾ ਉਪਰਾਲਾ ਜਿਹੜਾ ਮੁੱਖ ਮੰਤਰੀ ਸਾਹਿਬ ਦਾ ਇਹ ਲੋਕਾਂ ਨੂੰ ਦਿੱਤਾ ਗਿਆ। ਸੋ ਜਦੋਂ ਸਾਡੇ ਚੀਫ ਸੈਕਟਰੀ ਸਾਹਿਬ ਵੀ ਨਾਲ ਨੇ, ਪ੍ਰਿੰਸੀਪਲ ਸੈਕਟਰੀ ਸਾਹਿਬ ਨਾਲ ਨੇ, ਉਹਨਾਂ ਨੇ ਪਹਿਲਾਂ ਬੋਲਦੇ ਹੋਏ ਵੀ ਕਿਹਾ ਕਿ ਜਦੋਂ ਇਹ ਡਿਵੈਲਪਰ, ਬਿਲਡਰ ਜਦੋਂ ਦੇਸ਼ ਦੇ ਵਿੱਚ ਕੰਮ ਕਰਦੇ ਆ ਤੇ ਉਹਦੇ ਨਾਲ ਤਰੱਕੀ, ਜਦੋਂ ਇਹਨਾਂ ਦਾ ਰੈਵਨਿਊ ਵੱਧਦਾ ਤੇ ਸਰਕਾਰਾਂ ਦਾ ਰੈਵਨਿਊ ਵੱਧਦਾ, ਔਰ ਸਾਡੀ ਪੰਜਾਬ ਸਰਕਾਰ ਦਾ ਵੀ ਇਹਦੇ ਨਾਲ ਬਹੁਤ ਜ਼ਿਆਦਾ ਰੈਵਨਿਊ ਵਧੇਗਾ। ਜਦੋਂ ਰੈਵਨਿਊ ਵਧੇਗਾ ਤੇ ਅਸੀਂ ਜਿਹੜੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਪਹਿਲੇ ਦਿਨ ਤੋਂ ਜਿਸ ਲੀਹ 'ਤੇ ਚੱਲੇ ਹੋਏ ਕਿ ਪੰਜਾਬ ਨੂੰ ਰੰਗਲਾ ਪੰਜਾਬ ਬਣਾਉਣਾ, ਤੇ ਜਦੋਂ ਪੰਜਾਬ ਦੇ ਕੋਲ ਪੈਸਾ ਹੋਵੇਗਾ ਤੇ ਪੰਜਾਬ ਰੰਗਲਾ ਪੰਜਾਬ ਬਣੇਗਾ, ਪੰਜਾਬ ਦੇ ਡਿਵੈਲਪਰ, ਬਿਲਡਰ, ਆਮ ਲੋਕ ਖੁਸ਼ ਹੋਣਗੇ ਤੇ ਤਾਂ ਹੀ ਪੰਜਾਬ ਤਰੱਕੀ ਦੇ ਰਾਹ 'ਤੇ ਜਾ ਰਿਹਾ। ਸੋ ਅਸੀਂ ਈ ਆਕਸ਼ਨਾਂ ਰਾਹੀਂ 5000 ਕਰੋੜ ਰੁਪਏ ਦਾ, ਅਸੀਂ ਪਿੱਛੇ ਈ ਆਕਸ਼ਨਾਂ ਕਰਾਈਆਂ, ਉਹਦੇ ਵਿੱਚ 5000 ਈ ਆਕਸ਼ਨਾਂ ਰਾਹੀਂ 5000 ਕਰੋੜ ਰੁਪਈਆ ਆਇਆ। ਤੇ ਉਸ ਤੋਂ ਨਾਲ ਦੀ ਨਾਲ ਅਸੀਂ ਜਿਹੜੇ ਪੈਸੇ ਆ ਰਹੇ ਆ ਲੋਕਾਂ ਦੀ ਸਹੂਲਤਾਂ ਲਈ, ਪਾਰਕਾਂ ਲਈ, ਰੋਡਾਂ ਲਈ, ਲੋਕਾਂ ਦੇ ਲਈ ਹੀ ਵਰਤ ਰਹੇ ਹਾਂ। ਸੋ ਅੱਜ ਦਾ ਜਿਹੜਾ ਮੈਗਾ ਕੈਂਪ ਹੈ, ਬਹੁਤ ਇਤਿਹਾਸਕ ਮੈਂ ਆਪਣੇ ਆਪ ਨੂੰ ਦਿਨ ਸਮਝਾਂਗਾ। ਜਿਹੜਾ ਕੈਂਪ ਵਿਆਹ ਵਰਗਾ ਮਾਹੌਲ, ਮੈਂ ਪਹਿਲੇ ਬੋਲਦੇ ਹੋਏ ਵੀ ਕਿਹਾ ਕਿ ਇਹ ਪਿਛਲੀਆਂ ਸਰਕਾਰਾਂ ਤੋਂ ਜਮਾਂ ਉਲਟ, ਪਿਛਲੀਆਂ ਸਰਕਾਰਾਂ ਦੀਆਂ ਰੁਕੀਆਂ ਹੋਈਆਂ ਫਾਈਲਾਂ ਜਿਹੜੀਆਂ ਅਸੀਂ ਪਹਿਲੇ ਕੈਂਪ 'ਚ ਕੱਢੀਆਂ, ਅੱਜ ਦੂਸਰੇ ਕੈਂਪ 'ਚ ਕੱਢ ਰਹੇ ਹਾਂ। ਆਉਣ ਵਾਲੇ ਟਾਈਮ 'ਤੇ ਹੋਰ ਵੀ ਇਸੇ ਤਰ੍ਹਾਂ ਦੇ ਜਿਹੜੇ ਪਾਰਦਰਸ਼ੀ ਤਰੀਕੇ ਨਾਲ ਜਿਹੜੇ ਕੈਂਪ ਲੱਗਣਗੇ, ਜਿਹੜੇ ਲੋਕਾਂ ਨੂੰ ਸਹੂਲਤਾਂ ਮਿਲ ਸਕਣ। ਤੇ ਬਿਲਡਰਾਂ, ਡਿਵੈਲਪਰਾਂ ਨੂੰ ਵੀ ਇਹ ਕਿਹਾ ਕਿ ਨਾਲ ਲੱਗਦੇ ਜਿਹੜੇ ਤੁਹਾਡੇ ਜਿਹੜੇ ਲੋਕਾਂ ਦੇ ਜਿਹੜੇ ਲੋਕਲ ਲੋਕਾਂ ਨੂੰ, ਪੰਜਾਬ ਦੇ ਲੋਕਾਂ ਨੂੰ ਇਹ ਸਹੂਲਤਾਂ ਦੇਣ, ਉਹਨਾਂ ਨੂੰ ਵੀ ਕੋਈ ਸਮੱਸਿਆ ਨਾ ਆਵੇ। ਅਫਸਰ ਸਾਹਿਬਾਨਾਂ ਨੂੰ ਵੀ ਤੁਹਾਡੇ ਸਾਹਮਣੇ ਬੋਲਦੇ ਕਿਹਾ ਕਿ ਹਰ ਇੱਕ ਨੂੰ ਕੋਈ ਵੀ ਸਰਟੀਫਿਕੇਟ ਲੈਣ 'ਚ ਕੋਈ ਪ੍ਰੋਬਲਮ ਨਾ ਆਵੇ। ਜਿਹੜੇ ਪਿਛਲੀਆਂ ਸਰਕਾਰਾਂ ਦੇ ਦੁਖੀ ਲੋਕ ਪੰਜਾਬ ਦੇ ਵਿੱਚ ਇਸ ਰੀਅਲ ਅਸਟੇਟ ਦਾ ਕੰਮ ਕਰਨ ਤੋਂ ਵੀ ਡਰਦੇ ਸੀ ਜਾਂ ਇਲੀਗਲ ਕਲੋਨੀਆਂ ਕੱਟਣ ਲੱਗ ਪਏ ਸੀ, ਤੇ ਜਿਸ ਦਿਨ ਦੀ ਆਮ ਆਦਮੀ ਪਾਰਟੀ ਸਰਕਾਰ ਆਈ ਹੈ ਤੇ ਲੋਕ ਜਿਹੜੇ ਕੈਂਪ ਲੱਗ ਰਿਹਾ ਇਸ ਤੋਂ ਬਹੁਤ ਖੁਸ਼ ਹੈ। ਤੇ ਇਹਨਾਂ ਨਾਲ ਵਾਅਦਾ ਹੈ, ਤੁਹਾਡੇ ਚੈਨਲਾਂ ਰਾਹੀਂ ਸਾਰੇ ਭਰਾ ਬੈਠੇ ਤੁਸੀਂ, ਤੁਹਾਡਾ ਵੀ ਧੰਨਵਾਦ ਕਿ ਜਿਹੜੇ ਕੈਂਪ ਲੱਗਦੇ ਰਹਿਣਗੇ ਤੇ ਪਾਰਦਰਸ਼ੀ ਤਰੀਕੇ ਨਾਲ ਜਿਸ ਤਰ੍ਹਾਂ ਇਹ ਕੈਂਪ ਲੱਗੇ, ਇਸੇ ਤਰ੍ਹਾਂ ਤੁਸੀਂ ਸਾਰੇ ਬਿਲਡਰ, ਡਿਵੈਲਪਰ ਭਰਾ ਵੀ, ਕਲੋਨਾਈਜ਼ਰ ਭਰਾਵਾਂ ਨੂੰ ਬੇਨਤੀ ਹੈ ਕਿ ਇਮਾਨਦਾਰੀ ਨਾਲ ਹੀ ਸਰਕਾਰ ਚੱਲਦੀ ਹੈ ਤੇ ਤੁਸੀਂ ਵੀ ਇਮਾਨਦਾਰੀ ਨਾਲ ਕਿਸੇ ਵੀ ਅਫਸਰ ਸਾਹਿਬਾਨ ਨੂੰ ਕੋਈ ਵੀ ਰਿਸ਼ਵਤ ਦੇਣ ਦੀ ਕੋਸ਼ਿਸ਼ ਨਾ ਕਰਿਓ। ਤੇ ਪੂਰੇ ਜਿਹੜੀ ਕਿਸੇ ਨੂੰ ਵੀ ਪ੍ਰੋਬਲਮ ਆਉਂਦੀ ਹੈ, ਅਫਸਰ ਸਾਹਿਬਾਨ ਬੈਠੇ ਆ, ਅਸੀਂ ਬੈਠੇ ਆ, ਉਹ ਖੁੱਲ੍ਹੇ ਤਰੀਕੇ ਨਾਲ ਦੱਸ ਸਕਦਾ। ਸਾਰੇ ਹੀ ਕੈਂਪ ਜਿਹੜੇ ਆ ਪਾਰਦਰਸ਼ੀ ਤਰੀਕੇ ਨਾਲ ਇੱਕ ਇੱਕ ਸਰਟੀਫਿਕੇਟ ਪਾਰਦਰਸ਼ੀ ਢੰਗ ਨਾਲ ਦੇਵਾਂਗੇ।
ਮੰਤਰੀ ਜੀ, ਜਿਹੜੀ ਇਹਨਾਂ ਨਾਲ ਗੱਲਬਾਤ ਵੀ ਹੋਈ ਹੈ, ਹੁਣ ਕੀ ਪ੍ਰੋਬਲਮਸ ਇਹਨਾਂ ਨੂੰ ਫੇਸ ਆ ਰਹੀਆਂ ਨੇ ਔਰ ਜਿਹੜੀਆਂ ਤੁਸੀਂ ਇਲੀਗਲ ਕਲੋਨੀਜ਼ ਦੀ ਗੱਲ ਕੀਤੀਆਂ ਨੇ, ਉਸ ਨੂੰ ਲੈ ਕੇ ਸਰਕਾਰ ਕੀ ਕਰ ਰਹੀ ਹੈ?
ਨਹੀਂ, ਦੇਖੋ, ਇਲੀਗਲ ਕਲੋਨੀਆਂ ਦਾ ਕਾਰਵਾਈ ਚੱਲ ਰਹੀ ਹੈ, ਅਫਸਰ ਸਾਹਿਬਾਨ ਹਰ ਰੋਜ਼ ਹੀ ਕਾਰਵਾਈ ਕਰ ਰਹੇ ਨੇ। ਪਰ ਇਹ ਜਿਹੜੇ ਭਰਾ ਆਏ ਸੀ, ਇਹਨਾਂ ਨੂੰ ਜਿਹੜੀਆਂ ਪ੍ਰੋਬਲਮਾਂ ਸੀ, ਸਰਟੀਫਿਕੇਟ ਜਦੋਂ ਮਿਲਣੇ ਹੀ ਨਹੀਂ, ਜਿਹੜੀਆਂ ਇਲੀਗਲ ਕਲੋਨੀਆਂ ਲੋਕ ਕੱਟਦੇ ਆ, ਉਹਨਾਂ ਨੂੰ ਪਿਛਲੀਆਂ ਸਰਕਾਰਾਂ ਦੇ ਟਾਈਮ 'ਤੇ ਕੋਈ ਸਰਟੀਫਿਕੇਟ ਨਹੀਂ ਦਿੱਤੇ ਗਏ, ਅਜਿਹੇ ਕੈਂਪ ਨਹੀਂ ਲਗਾਏ ਗਏ, ਦਫ਼ਤਰਾਂ 'ਚ ਚੱਕਰ ਕੱਟਣੇ ਪੈਂਦੇ ਸੀ। ਕਿ ਜਦੋਂ ਦੀ ਆਮ ਆਦਮੀ ਪਾਰਟੀ ਸਰਕਾਰ ਆਈ ਹੈ, ਕਿਸੇ ਨੂੰ ਵੀ ਦਫ਼ਤਰਾਂ 'ਚ ਚੱਕਰ ਨਹੀਂ ਕੱਟਣੇ ਪੈਣਗੇ। ਇਹੀ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਦਾ ਆਦੇਸ਼ ਹੈ। ਅਫਸਰ ਸਾਹਿਬਾਨਾਂ ਨੂੰ ਵੀ ਸਾਨੂੰ ਇਹ ਆਦੇਸ਼ ਹੈ ਕਿ ਸੇਵਾਦਾਰ ਬਣ ਕੇ ਸੇਵਾ ਕਰੋ ਤੇ ਪੂਰੇ ਪੰਜਾਬ ਦੀ ਅਸੀਂ ਇਮਾਨਦਾਰੀ ਨਾਲ ਜਿਹੜਾ ਮਹਿਕਮਾ ਚਲਾ ਰਹੇ ਹਾਂ। ਕਿਸੇ ਕੋ ਵੀ ਚੈਨਲ ਦੇ ਰਾਹੀਂ ਕਹਿ ਸਕਦੇ ਹਾਂ ਕਿ 1 ਰੁਪਈਆ ਰਿਸ਼ਵਤ ਨਹੀਂ ਲਈ ਗਈ, ਨਾ ਕਿਸੇ ਅਫਸਰ ਸਾਹਿਬਾਨ ਤੋਂ, ਨਾ ਸਾਡੇ ਮਹਿਕਮੇ ਵੱਲੋਂ ਜਾਂ ਮੇਰੇ ਵੱਲੋਂ। ਸਾਰਿਆਂ ਨੂੰ ਪਾਰਦਰਸ਼ੀ ਤਰੀਕੇ ਨਾਲ ਇਹ ਸਰਟੀਫਿਕੇਟ ਦਿੱਤੇ ਨੇ।
ਸੁਖਨਾ ਸੈਂਚੁਰੀ ਇੱਕ ਵੱਡਾ ਮਸਲਾ ਬਣਿਆ ਹੋਇਆ, ਨਵਾਂ ਗਾਉਂ, ਇਸ ਦੇ ਆਸ-ਪਾਸ ਦੇ ਇਲਾਕੇ ਜਿਹੜੇ ਇਲੀਗਲ ਕੱਟੇ ਹੋਏ ਸੀ, ਉਹਨਾਂ ਇਲਾਕਿਆਂ ਦੇ ਵਿੱਚ ਜਿਹੜੇ ਬਾਸ਼ਿੰਦੇ ਨੇ, ਜਿਹੜੇ ਲੋਕ ਰਹਿ ਰਹੇ ਨੇ, ਰਜਿਸਟਰੀਆਂ ਤੇ ਹੋ ਗਈਆਂ, ਲੇਕਿਨ ਜਿਹੜੀਆਂ ਸਹੂਲਤਾਂ ਨੇ, ਬਿਜਲੀ ਦੇ ਕਨੈਕਸ਼ਨਾਂ ਦੀ ਗੱਲ ਕਰੀਏ, ਪਾਣੀ ਦੇ ਕਨੈਕਸ਼ਨਾਂ ਦੀ ਗੱਲ, ਇਸ ਤਰ੍ਹਾਂ ਦੀ ਸਹੂਲਤਾਂ ਹਜੇ ਵੀ ਉਹਨਾਂ ਲੋਕਾਂ ਨੂੰ ਨਹੀਂ ਮਿਲ।